ਕੱਲੀ ਤਲਵਾਰ ਹੱਥ 'ਚ ਹੈ, ਕੁਛ ਨਹੀਂ ਕੋਲ। ਕਿੱਥੇ ਬਿਠਾਇਆ? ਮੇਰੇ ਵਾਲੀ ਮੰਜੀ ਤੇ ਬਹਾ ਕੇ ਆਇਆ, ਉੱਤੇ ਲਿਆਓ, ਪਲੰਘੇ ਤੇ ਬਹਾਓ। ਪੂਰਨ ਮਸੰਦ ਫੇਰ ਰੁਕ ਗਿਆ। ਕਹਿੰਦਾ, ਆਪਣੇ ਘਰੇ ਕੌਣ ਛੱਡ ਗਿਆ? ਆਪਣੇ ਘਰ ਦਾ ਐਡਰੈਸ ਕਿਹਨੇ ਦਿੱਤਾ? ਦੱਸਿਆ ਕਿਹਨੇ? ਕਹਿੰਦੇ ਫਲਾਣਾ ਪੰਡਤ ਸੀ, ਉੱਥੇ ਨਹਾਉਣ ਲੱਗਿਆ ਸੀ, ਉੱਥੇ ਮਿਲ ਪਏ ਸੀ, ਉਹ ਲੈ ਕੇ ਆ ਗਿਆ। ਇਹ ਅੱਜ ਜਿਹੜੀ ਸਵੇਰ ਆਉਣੀ ਹੈ, ਇਹ ਅੱਜ ਦੀ ਗੱਲ ਹੈ। ਸਾਰੀ ਰਾਤ ਲੰਘਾਤੀ, ਉਹ ਪੰਡਤ ਛੱਡ ਗਿਆ। ਉਸੇ ਵੇਲੇ ਕਹਿੰਦਾ, ਪੰਡਤ ਛੱਡ ਗਿਆ? ਕਹਿੰਦੇ ਹਾਂ। ਫਿਰ ਤੈਨੂੰ ਕੀ ਕਹਿੰਦੇ? ਕਹਿੰਦੇ ਪੂਰਨ ਮਸੰਦ ਨੂੰ ਮਿਲਣਾ ਹੈ। ਕਹਿੰਦੇ ਫਿਰ ਤੂੰ ਕੀ ਕਿਹਾ? ਕਹਿੰਦੇ ਮੈਂ ਕਿਹਾ ਮੈਂ ਹੁਣੇ ਬੁਲਾਉਣਾ। ਓਏ ਕਮਲਿਆ, ਓਏ ਜਿਉਣਿਆ, ਓਏ ਝੁੱਡੂ ਹੀ ਰਿਹਾ। ਕਹਿੰਦੇ ਜੀ ਕੀ ਹੋ ਗਿਆ? ਕਹਿੰਦੇ ਤੈਨੂੰ ਪਤਾ ਨਹੀਂ ਇਹਨਾਂ ਦੇ ਮਗਰ ਫੌਜਾਂ ਲੱਗੀਆਂ ਹੋਈਆਂ ਐ, ਗਲਤੀ ਕਰਤੀ। ਕਹਿੰਦੇ ਕੀ? ਕਹਿੰਦੇ ਤੂੰ ਕਿਉਂ ਕਹਿਤਾ ਮੈਂ ਇੱਥੇ ਆ? ਤੂੰ ਕਹਿਣਾ ਸੀ ਮੈਂ ਘਰੇ ਹੈ ਨਹੀਂ, ਮੈਂ ਘਰੇ ਹੈ ਨਹੀਂ। ਤੇ ਪੂਰਨ ਮਸੰਦ ਦੀ ਇਹ ਗੱਲ ਸੁਣ ਕੇ ਜਿਉਣੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਤੁਸੀਂ ਤੇ ਪਿਆਰ ਬਹੁਤ ਕਰਦੇ ਆ, ਗੁਰੂ ਸਾਹਿਬ ਹਰ ਵੇਲੇ ਕਰਦੇ ਰਹੇ ਨੇ, ਉਹਨਾਂ ਦਾ ਗੁਣ ਬਥੇਰੇ ਗਾਉਂਦੇ ਆ ਤੁਸੀਂ। ਕਹਿੰਦੇ ਗਾਉਂਦੇ ਆ ਪਰ ਹੁਣ ਨਹੀਂ, ਹੁਣ ਹਾਲਾਤ ਤਾਂ ਵੇਖ, ਘੇਰੇ ਪੈ ਗਏ, ਬੜਾ ਕੁਝ ਹੋ ਗਿਆ। ਜਿਉਣਿਆ, ਜਿਉਣਾ ਕਹਿੰਦਾ ਫਿਰ ਹੁਣ? ਕਹਿੰਦੇ ਹੁਣ ਕੀ, ਜਾ ਥੱਲੇ, ਤੁਸੀਂ ਉੱਤੇ ਨਹੀਂ ਲਿਆਉਂਗੇ, ਪਲੰਘੇ ਤੇ ਨਹੀਂ ਬਹਾਓਗੇ, ਆਇਆਂ ਨੂੰ ਦੁੱਧ ਨਹੀਂ ਛਕਾਓਗੇ, ਸੇਵਾ ਨਹੀਂ ਕਮਾਓਗੇ, ਮੱਥਾ ਨਹੀਂ ਟੇਕੋਗੇ? ਕਹਿੰਦੇ ਜਾ ਥੱਲੇ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਕਹਿ ਦੇ, ਸਾਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ, ਛੇਤੀ ਤੋਂ ਛੇਤੀ ਸਾਡੇ ਘਰੋਂ ਬਾਹਰ ਜਾਓ, ਦਰਸ਼ਨ ਕਰਨੇ ਹੋਣਗੇ ਆਪੇ ਆਨੰਦਪੁਰ ਆ ਕੇ ਕਰ ਲਾਂਗੇ, ਹੁਣ ਜਾਓ। ਆਹ ਟਾਈਮ ਵੀ ਗੁਰੂ ਸਾਹਿਬ ਦੇ ਉੱਤੇ ਆਇਆ। ਇਹ ਅੱਜ ਵਾਲੀ ਰਾਤ ਦੀ ਗੱਲ ਹੈ ਜਿਹੜੀ ਅੱਜ ਚੱਲ ਰਹੀ ਹੈ। ਜਦੋਂ ਹੀ ਜਿਉਣੇ ਨੇ ਇਹ ਗੱਲ ਸੁਣੀ, ਉਹ ਤੇ ਅੱਜ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਕਹਿੰਦਾ ਹੱਦ ਹੋ ਗਈ ਓਏ, ਉੱਤੋਂ ਕੁਝ ਹੋਰ ਹੈ, ਵਿੱਚੋਂ ਕੁਝ ਹੋਰ। ਅੱਜ ਟਾਈਮ ਸੀ ਖੜਨ ਦਾ, ਅੱਜ ਸੇਵਾ ਕਰਨੀ ਸੀ, ਅੱਜ ਹਿਸਟਰੀ ਬਣ ਜਾਂਦੀ, ਅੱਜ ਇਤਿਹਾਸ ਬਣ ਜਾਂਦਾ। ਜਿਉਣਾ ਤੇ ਮਰਿਆਂ ਵਾਂਗੂ ਉਤਰੇ ਥੱਲੇ। ਕਿਵੇਂ ਕਵਾਂ ਹੁਣ ਜਾ ਕੇ ਵੀ ਜਾਓ ਜੀ, ਉੱਠੋ ਜੀ। ਜਿਉਣਾ ਤੇ ਹੌਲੀ ਹੌਲੀ ਤੁਰ ਕੇ ਆਵੇ, ਗਿਆ ਤੇ ਛਾਲਾਂ ਮਾਰਦਾ, ਹੌਲੀ ਹੌਲੀ ਤੁਰਿਆ ਆਵੇ। ਮਹਾਰਾਜ ਕਹਿੰਦੇ ਜਿਉਣਿਆ ਆ ਜਾ।
ਬੋਲਿਆ ਨਾ ਜਾਏ। ਮਹਾਰਾਜ ਕਹਿੰਦੇ, ਜਿਉਣਿਆ ਮੈਂ ਸੁਣ ਲਿਆ ਭਾਈ, ਟਿਕੀ ਰਾਤ ਹੈ, ਇੱਥੇ ਆਵਾਜ਼ ਆ, ਉਹ ਤੇਰਾ ਜਦੋਂ ਮਾਲਕ ਬੋਲਦਾ ਸੀ ਮੈਂ ਥੱਲੇ ਬੈਠਾ ਸੁਣਦਾ ਸੀ, ਮੈਨੂੰ ਸੁਣ ਗਿਆ ਜਿਉਣਿਆ। ਫੇਰ ਹੁਣ ਕਹਿੰਦੇ, ਹੁਣ ਕੀ, ਮੈਂ ਚੱਲਦਾ, ਮੈਂ ਧੱਕੇ ਨਾਲ ਤੇਰੇ ਘਰੇ ਨਹੀਂ ਬਹਿਣਾ, ਮੈਂ ਇਦਾਂ ਥੋੜਾ ਆਇਆ ਸੀ। ਮੈਨੂੰ ਤੇ ਕਈ ਵਾਰੀ ਇਹਨੇ ਕਿਹਾ ਸੀ ਆਇਓ ਆਇਓ, ਮੈਂ ਤੇ ਤਾਂ ਆ ਗਿਆ, ਮੈਂ ਤੇ ਮਾਣ ਕਰਕੇ ਆਇਆ ਸੀ। ਮੈਨੂੰ ਕਹਿੰਦਾ ਸੀ ਆਇਓ ਜੀ ਚਰਨ ਪਾਇਓ, ਮੈਂ ਕਿਹਾ ਚੱਲ ਫਿਰ ਚੱਲੀਏ, ਮੈਂ ਤੇ ਤਾਂ ਆਇਆ, ਇਹਨੇ ਮੈਨੂੰ ਕਈ ਵਾਰੀ ਕਿਹਾ ਸੀ ਆਈਂ ਆਇਓ। ਇੱਕ ਨਿਹੰਗ ਖਾਂ ਕੋਟਲੇ ਵਾਲਾ ਮੁਸਲਮਾਨ ਅੰਦਰ ਥਾਂ ਦਿੰਦਾ ਹੈ, ਇੱਕ ਪੂਰਨ ਮਸੰਦ ਆਪਣਾ ਉਹ ਦਗਾ ਕਮਾ ਗਿਆ। ਜਿਉਣਾ ਨਾਲੇ ਚਰਨ ਘੁੱਟੇ, ਨਾਲੇ ਕੰਡੇ ਕੱਢੇ, ਨਾਲੇ ਮੱਥੇ ਟੇਕੇ ਤੇ ਨਾਲੇ ਆਖੇ, ਗਰੀਬ ਬੰਦਾ, ਕੱਖ ਨਹੀਂ ਪੱਲੇ, ਰੱਬ ਨੂੰ ਕਦੇ ਉਲਾਂਭਾ ਨਹੀਂ ਮੈਂ ਦਿੰਦਾ, ਪਰ ਅੱਜ ਮੈਂ ਗਿਲਾ ਕਰਦਾ, ਮੇਰੇ ਕੋਲੇ ਕੋਈ ਕੱਚਾ ਕੋਠਾ ਕੋਈ ਛੱਪਰੀ ਹੁੰਦੀ ਮੈਂ ਤੁਹਾਨੂੰ ਉੱਥੇ ਲੈ ਜਾਂਦਾ, ਮੇਰੇ ਕੋਲੇ ਤੇ ਹੈ ਹੀ ਨਹੀਂ, ਮੈਂ ਤੇ ਖੁਦ ਨੌਕਰ ਹਾਂ, ਇਹਦੇ ਘਰੇ ਰਹਿਣਾ, ਇਹਦੇ ਘਰੇ ਖਾਨਾ ਮੈਂ। ਮਹਾਰਾਜ ਕਹਿੰਦੇ ਕੋਈ ਨਹੀਂ ਜਿਉਣਿਆ, ਤੇਰੀ ਸੇਵਾ ਪ੍ਰਵਾਨ ਹੈ। ਇਹ ਕਹਿ ਕੇ ਗੁਰੂ ਸਾਹਿਬ ਖੜੇ ਹੋ ਗਏ, ਤੁਰਨ ਲੱਗੇ। ਟਿੰਡਾਂ ਪਈਆਂ ਸੀ, ਖੂਹ ਲਾਣ ਵਾਸਤੇ ਰੱਖੀਆਂ ਸੀ ਟਿੰਡਾਂ। ਅੱਗ ਲੱਕੜਾਂ ਦੀ, ਲੱਕੜਾਂ ਦੀ ਅੱਗ ਟਿੰਡ ਚ ਪਾਤੀ, ਬਾਲਟੀ ਵਰਗੀ ਹੁੰਦੀ ਹੈ ਟਿੰਡ। ਫਟਾਫਟ ਉਹ ਟਿੰਡ ਦੇ ਨਾਲ ਰੱਸੀ ਬੰਨ੍ਹ ਕੇ ਹੱਥ 'ਚ ਫੜਾਤੀ, ਕੁੰਡਾ ਬਣਾ ਕੇ ਰੱਸੀ। ਕਹਿੰਦਾ ਮਹਾਰਾਜ ਆ ਟਿੰਡ ਦੇ ਵਿੱਚ ਮੈਂ ਅੱਗ ਪਾਤੀ, ਨਾਲ ਨਾਲ ਲੈ ਜਾਓ, ਸੇਕ ਮਾੜਾ ਮਾੜਾ ਆਈ ਜਾਊ ਮਹਾਰਾਜ। ਉਹ ਟਿੰਡ ਲੈ ਕੇ ਹੱਥ 'ਚ ਫੜਾਤੀ। ਗੁਰੂ ਸਾਹਿਬ ਨਿਕਲ ਗਏ। ਜਿਉਣਾ ਵੀ ਫਿਰ ਦਿਨ ਚੜਿਆ, ਉਹਨੂੰ ਜਾ ਕੇ ਫਤਿਹ ਬੁਲਾਇਆ, ਕਹਿੰਦਾ ਪੂਰਨਾ, ਜਿਹੜੇ ਘਰ 'ਚ ਗੁਰੂ ਗੋਬਿੰਦ ਸਿੰਘ ਨੂੰ ਥਾਂ ਨਹੀਂ ਨਾ ਦਿੱਤੀ ਤੂੰ, ਮੈਂ ਵੀ ਤੇਰੇ ਘਰੇ ਨਹੀਂ ਰਹਿਣਾ। ਇਹ ਕਹਿ ਕੇ ਜਿਉਣੇ ਨੌਕਰ ਨੇ ਸਦਾ ਲਈ ਘਰ ਛੱਡਤਾ ਸੀ। ਉੱਥੋਂ ਫਿਰ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲ 'ਚ ਜਿਹੜੀ ਸਵੇਰ ਹੋ ਰਹੀ ਹੈ, ਕੱਲ ਮਾਛੀਵਾੜੇ ਦੀ ਸਭਾ ਸ਼ੁਰੂ ਹੋ ਜਾਂਦੀ ਹੈ। ਕੱਲ ਵਾਲੇ ਦਿਨ ਫਿਰ ਸਭਾ ਇੱਥੇ ਪਹੁੰਚਦੇ ਆ ਮਾਛੀਵਾੜੇ।
ਤੇ ਇੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹ ਟਿੰਡ ਚੋਂ ਅੱਗ ਬੁਝ ਗਈ। ਕਿੰਨੇ ਦਿਨ ਹੋ ਗਏ 6 ਪੋਹ ਦਾ ਆਰਾਮ ਨਹੀਂ ਕੀਤਾ, ਖਾਧਾ ਕੁਛ ਨਹੀਂ। ਉਦੋਂ ਫਿਰ ਟਿੰਡ ਕੰਡਿਆਂ ਦੀ ਸੇਜ ਵਿਛਾ ਲਈ, ਅੱਗ ਬੁਝ ਗਈ, ਉਸੇ ਟਿੰਡ ਨੂੰ ਮਹਾਰਾਜ ਨੇ ਸਰ੍ਹਾਣੇ ਥੱਲੇ ਰੱਖ ਲਿਆ। ਟਿੰਡ ਦਾ ਲਾ ਕੇ ਸਰ੍ਹਾਣਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਪੜ੍ਹੋ।
ਧੰਨ ਦਸ਼ਮੇਸ਼ ਪਿਤਾ।